Welcome in my channel. My name is Gurindervir Kaur. ਅੱਜ ਦੀ ਵੀਡੀਓ, ਪਿਆਰੇ ਵਿਦਿਆਰਥੀਓ, ਆਪਾਂ ਸਧਾਰਨ ਵਿਆਜ ਕੱਢਣ ਤੇ ਦਰ, ਸਮਾਂ, ਮੂਲਧਨ ਇਹਨਾਂ ਦੇ ਉੱਪਰ ਬਣਾ ਰਹੇ ਹਾਂ। ਤੇ ਬੱਚਿਓ, ਆਓ ਇਸ ਕਨਸੈਪਟ ਨੂੰ ਚੰਗੀ ਤਰ੍ਹਾਂ ਸਮਝੀਏ ਆਪਾਂ, ਇਹ ਬਹੁਤ ਈਜ਼ੀ ਹੈ। ਹਾਂਜੀ, ਪਹਿਲਾ ਸਵਾਲ ਦੇਖੋ ਬੱਚੇ ਤੁਹਾਡੇ ਕੋਲ। ਪਹਿਲੇ ਸਵਾਲ ਦੇ ਵਿੱਚ 500 ਰੁਪਏ 10% ਸਾਲਾਨਾ ਵਿਆਜ ਦਰ ਨਾਲ 5 ਸਾਲ ਦਾ ਸਧਾਰਨ ਵਿਆਜ ਪਤਾ ਕਰੋ। ਹਾਂਜੀ, ਸਭ ਤੋਂ ਬੱਚੇ ਪਹਿਲਾਂ ਤੁਹਾਨੂੰ ਫਾਰਮੂਲਾ ਪਤਾ ਹੋਣਾ ਚਾਹੀਦਾ। ਜਦੋਂ ਵੀ ਸਧਾਰਨ ਵਿਆਜ ਕੱਢਣਾ ਤੇ ਇਹਦਾ ਫਾਰਮੂਲਾ ਹੁੰਦਾ ਵਿਆਜ ਬਰਾਬਰ ਮੂਲਧਨ, ਮੂਲਧਨ ਹੁੰਦੀ ਹੈ ਜਿਹੜੀ ਰਕਮ ਵਿਆਜ ਤੇ ਦਿੱਤੀ ਹੁੰਦੀ ਹੈ ਆਪਾਂ ਨੇ, ਦਰ ਦਿੱਤੀ ਹੁੰਦੀ ਹੈ ਇਹਦੇ ਵਿੱਚ ਵੀ ਕਿੰਨੇ ਸਮੇਂ ਲਈ ਦਿੱਤੀ ਹੈ, ਸਮਾਂ ਹੁੰਦਾ, ਤੇ ਬਟੇ 100 ਵੀ ਲਾਉਣੇ ਆਪਾਂ। ਇਦਾਂ ਇਹਦਾ ਫਾਰਮੂਲਾ ਹੁੰਦਾ ਆ। ਜਿਹੜਾ ਵਿਆਜ ਆ, ਬਰਾਬਰ ਦਾ ਨਿਸ਼ਾਨ ਹੈ, ਬਿਲਕੁਲ ਤੁਹਾਡੇ ਬਟੇ ਦੀ ਸੇਧ ਚ ਹੋਣਾ ਚਾਹੀਦਾ। ਇਸ ਤਰ੍ਹਾਂ ਆਪਾਂ ਨੂੰ ਇਹਦੇ ਵਿੱਚ ਕਿੰਨੀਆਂ ਚੀਜ਼ਾਂ ਹੋ ਗਈਆਂ? ਇੱਕ ਵਿਆਜ ਹੋ ਗਿਆ, ਇੱਕ ਮੂਲਧਨ, ਇੱਕ ਦਰ, ਇੱਕ ਸਮਾਂ, ਚਾਰ ਟਰਮ ਹੋ ਗਈਆਂ। ਇਹਨਾਂ ਚਾਰਾਂ ਦੇ ਵਿੱਚੋਂ ਤਿੰਨ ਦੇ ਦਿਆ ਕਰਨਗੇ ਆਪਾਂ ਨੂੰ, ਇੱਕ ਕੱਢਣੀ ਹੋਇਆ ਕਰੂਗੀ। ਕਦੇ ਵਿਆਜ ਕੱਢਣਾ, ਕਦੇ ਮੂਲਧਨ ਕੱਢਣਾ, ਕਦੇ ਦਰ, ਕਦੇ ਸਮਾਂ। ਇਹ ਸਵਾਲ ਨੇ ਇਹ। ਹਾਂਜੀ, ਪਹਿਲੇ ਸਵਾਲ 'ਚ ਦੇਖੋ 500 ਰੁਪਏ, ਇਹ 500 ਰੁਪਏ ਜਿਹੜਾ ਦਿੱਤਾ ਇਹ ਆਪਾਂ ਨੂੰ ਮੂਲਧਨ ਹੈ, 10% ਦਰ ਦੇਤੀ ਤੇ ਵਿਆਜ ਕਿੰਨੇ ਸਾਲ ਲਈ ਵਿਆਜ ਕੱਢਣਾ, 5 ਸਾਲ ਸਮਾਂ ਦੇਤਾ, ਵਿਆਜ ਪਤਾ ਕਰਨਾ। ਤਾਂ ਆਪਾਂ ਫਾਰਮੂਲੇ 'ਚ ਭਰਾਂਗੇ। ਸਭ ਤੋਂ ਪਹਿਲਾਂ ਮੂਲਧਨ ਕਿੰਨਾ? 500 ਗੁਣਾ ਦਰ, ਦਰ 10 ਹੈਗੀ, ਗੁਣਾ ਸਮਾਂ, ਸਮਾਂ ਕਿੰਨਾ ਦਿੱਤਾ? 5 ਬਟੇ 100। ਹੁਣ ਆਪਾਂ ਨੇ ਇਹ ਲਿਖ ਲਿਆ। ਪਹਿਲਾਂ ਤੈਨੂੰ ਲਿਖਣ ਦਾ ਤਰੀਕਾ ਪਤਾ ਹੋਣਾ ਚਾਹੀਦਾ। ਹੁਣ ਆਪਾਂ ਇਹਨਾਂ ਨੂੰ ਕੈਂਸਲ ਕਰਨੇ ਆ। ਦੇਖੋ, ਆਹ ਦੋ ਜ਼ੀਰੋਆਂ ਨੇ ਇੱਕ ਦੇ ਨਾਲ, ਉੱਪਰ ਦੋ 500 ਦੇ ਨਾਲ ਜ਼ੀਰੋਆਂ ਸੀ, ਇਹਦੇ ਨਾਲ ਕੈਂਸਲ ਹੋ ਗਈਆਂ। ਹੁਣ ਹੇਠਾਂ ਤਾਂ ਆਪਣੇ ਕੋਲ ਇੱਕ ਰਹਿ ਗਿਆ, ਉੱਪਰ ਕਿੰਨੇ ਰਹਿ ਗਏ? ਇੱਕ 5 ਰਹਿ ਗਿਆ, ਇੱਕ 10, ਇੱਕ 5। ਇਹਨਾਂ ਦੀ ਗੁਣਾ ਕਰ ਦਿਓ। 5 10 50, 50 ਦੀ 5 ਨਾਲ ਕਰੀ 25, ਤਾਂ 250 ਰੁਪਏ। ਠੀਕ ਹੈ ਵੀ 250 ਰੁਪਏ ਵਿਆਜ ਬਣ ਗਿਆ। ਤੇ ਤੁਹਾਡਾ ਆਨਸਰ ਪਹਿਲੇ ਦਾ ਕਿੰਨਾ ਆ ਗਿਆ? 250 ਰੁਪਏ। ਇੱਦਾਂ ਆਪਾਂ ਵਿਆਜ ਕੱਢ ਸਕਦੇ ਹਾਂ। ਹਾਂਜੀ ਬੱਚੇ, ਹੁਣ ਸੈਕਿੰਡ ਸਵਾਲ ਦੇ ਵਿੱਚ ਦੇਖੋ, ਇਹਦੇ 'ਚ ਵੀ ਆਪਾਂ ਨੇ ਦੇਖੋ ਵਿਆਜ ਪਤਾ ਕਰਨਾ। ਤਾਂ ਵਿਆਜ ਪਤਾ ਕਰਨਾ ਤਾਂ ਤੁਸੀਂ ਸਿੱਧਮ ਸਿੱਧਾ, ਦੂਜਾ ਸਵਾਲ ਮੈਂ ਉਰੇ ਕੱਢ ਰਹੀ ਹਾਂ। ਸਿੱਧਮ ਸਿੱਧਾ ਸਵਾਲ ਦੇਖੋ, ਪਹਿਲਾਂ 1500 ਲਿਖੋ, ਫਿਰ 5 ਦਰ ਹੋ ਗਈ, ਫਿਰ ਸਮਾਂ ਲਿਖੋ। ਪਹਿਲਾਂ ਮੂਲਧਨ, ਫਿਰ ਦਰ, ਫਿਰ ਸਮਾਂ, ਬਟੇ 100 ਲਾਓ। ਇਹ ਤੋਂ ਬਾਅਦ ਇਹਨਾਂ ਨੂੰ ਕੈਂਸਲ ਕਰਨਾ। ਆਹ ਦੋ ਜ਼ੀਰੋਆਂ ਫਿਰ 1500 ਵਾਲੀਆਂ ਦੋ ਜ਼ੀਰੋਆਂ ਨਾਲ ਕੈਂਸਲ ਹੋ ਜਾਣ। ਚਲੋ ਇੱਥੇ ਤਾਂ ਜ਼ੀਰੋ ਕੈਂਸਲ ਹੋ ਗਈਆਂ, ਕਈ ਵਾਰੀ ਉੱਪਰ ਜ਼ੀਰੋ ਨਹੀਂ ਹੁੰਦੀਆਂ, ਕੈਂਸਲ ਨਹੀਂ ਹੁੰਦੀਆਂ, ਤਾਂ ਉਦੋਂ ਕੀ ਕਰਨਾ? ਤੁਸੀਂ ਉੱਪਰਲੇ ਸਾਰਿਆਂ ਦੀ ਗੁਣਾ ਕਰਕੇ ਇੱਥੇ ਲਿਖ ਲਿਓ, ਹੇਠਾਂ ਵਾਲੇ ਪਹਾੜੇ ਤੇ 100 ਤੇ ਕੀ ਕਰ ਦਿਓ? ਸਾਰਿਆਂ ਨੂੰ ਡਿਵਾਈਡ ਕਰ ਦਿਓ। ਤਾਂ ਹੁਣ ਉੱਪਰ ਆਪਣੇ ਕੋਲ ਇੱਕ 15 ਰਹੀ, ਇੱਕ 5 ਰਹੀ, ਇੱਕ 2 ਰਹਿ ਗਏ। 5 ਨੂੰ 2 ਨਾਲ ਗੁਣਾ ਕਰੀ 10, 15 ਨੂੰ 10 ਨਾਲ ਕਰੀ 150 ਰੁਪਏ ਵਿਆਜ ਆ ਗਿਆ।
ਠੀਕ ਹੈ ਬੱਚੇ, ਹੁਣ ਤੀਸਰਾ ਸਵਾਲ, ਫਾਰਮੂਲਾ ਸੇਮ ਹੀ ਆਊਗਾ। ਹੁਣ ਤੀਸਰੇ ਸਵਾਲ 'ਚ ਦੇਖੋ, ਸਮਾਂ ਕੱਢਣਾ। ਹੁਣ ਆਪਾਂ ਨੂੰ ਦੇਖੋ ਮੂਲਧਨ ਕਿੰਨਾ ਦਿੱਤਾ? 500। 500 ਲਿਖ ਲਿਆ ਤੁਸੀਂ, ਮੂਲਧਨ 500 ਗੁਣਾ ਦਰ ਕਿੰਨੀ ਆ? 10। ਸਮਾਂ ਕੱਢਣਾ, ਸਮੇਂ ਦੀ ਥਾਂ ਤੇ ਸਮਾਂ ਹੀ ਲਿਖ ਦਿਓ, ਬਟੇ 100, ਇਹ ਫਾਰਮੂਲੇ 'ਚ ਆ। ਤਾਂ ਜਿਹੜਾ ਇਹਨਾਂ ਨੂੰ ਕੈਂਸਲ ਕਰਕੇ ਆਪਾਂ ਵਿਆਜ ਕੱਢਦੇ ਸੀ, ਉਹ ਕਿੰਨਾ ਦਿੱਤਾ ਹੋਇਆ ਆਪਾਂ ਨੂੰ? 100 ਰੁਪਏ। ਤਾਂ ਵਿਆਜ 100 ਰੁਪਏ ਆ, ਇਹ ਵਿਆਜ ਲਿਖਿਆ ਇੱਧਰ। ਹੁਣ ਦੇਖੋ, ਆਹ ਦੋ ਜ਼ੀਰੋਆਂ ਨਾਲ ਇਹ ਦੋ ਜ਼ੀਰੋਆਂ ਕੈਂਸਲ ਹੋ ਜਾਣਗੀਆਂ ਇੱਧਰਲੀਆਂ 500 ਵਾਲੀਆਂ। ਹੁਣ ਹੇਠਾਂ ਤਾਂ 1 ਬਚਿਆ, ਪਰ 5 ਤੇ 10 ਬਣ ਗਏ। 10 ਪੰਜਾ ਕਿੰਨੇ ਹੁੰਦੇ ਨੇ? 50। ਇਹ 50 ਇੱਧਰ ਗੁਣਾ 'ਚ ਪਿਆ ਸਮੇਂ ਨਾਲ, ਤਾਂ ਇੱਧਰ ਇਕੱਲਾ ਸਮਾਂ ਰਹਿ ਜਾਊਗਾ ਤੇ ਉੱਧਰ ਜਾ ਕੇ ਜੇ ਕੋਈ ਚੀਜ਼ ਗੁਣਾ 'ਚ ਹੋਵੇ ਤਾਂ ਬਰਾਬਰ ਤੋਂ ਦੂਜੇ ਪਾਸੇ ਜਾ ਕੇ ਉਹ ਬਟੇ ਹੋ ਜਾਂਦੀ ਆ, ਤੇ 50 ਬਟੇ ਹੋ ਗਈ। ਹੁਣ 50 ਨੂੰ ਜਦੋਂ 100 ਤੇ ਭਾਗ ਕਰਿਆ, ਕਿੰਨਾ ਆਨਸਰ ਆ ਗਿਆ? 2। ਤਾਂ ਸਮਾਂ ਕਿੰਨਾ ਆ ਗਿਆ? 2 ਸਾਲ। ਇਹ ਤਾਂ ਤੁਸੀਂ ਜਿਹੜੇ ਕੈਂਸਲ ਹੁੰਦੇ ਕਰਕੇ ਉਹਨੂੰ ਦੂਸਰੀ ਸਾਈਡ ਲੈ ਜਾਓ। ਹਾਂਜੀ ਬੱਚੇ, ਚੌਥਾ ਸਵਾਲ ਦੇਖੋ। ਚੌਥੇ ਸਵਾਲ ਦੇ ਵਿੱਚ ਵੀ ਆਪਾਂ ਨੇ ਸਮਾਂ ਪਤਾ ਕਰਨਾ। ਪਹਿਲਾਂ ਆਪਾਂ ਨੂੰ ਮੂਲਧਨ ਦਿੱਤਾ 1000, ਉਵੇਂ ਲਿਖ ਲਓ। ਦਰ ਕਿੰਨੀ ਦਿੱਤੀ ਹੈ? 6 ਦਿੱਤੀ, ਇਹ ਵੀ ਲਿਖ ਲਿਆ। ਤੇ ਸਮਾਂ ਪਤਾ ਕਰਨਾ, ਸਮੇਂ ਦੀ ਥਾਂ ਤੇ ਸਮਾਂ ਲਿਖ ਦਿਓ, ਬਟੇ 100 ਤੇ ਬਰਾਬਰ ਮੂਲਧਨ, ਹਾਂ ਸੌਰੀ, ਬਰਾਬਰ ਵਿਆਜ ਕਿੰਨਾ ਦਿੱਤਾ ਹੋਇਆ? 180 ਰੁਪਏ, ਬਰਾਬਰ ਵਿਆਜ ਲਿਖ ਦਿਓ। ਹੁਣ ਆਹ ਲਾਸਟ ਦੋ ਜ਼ੀਰੋਆਂ ਦੋ ਜ਼ੀਰੋਆਂ ਨਾਲ ਕੈਂਸਲ ਹੋ ਗਈਆਂ। ਆਪਣੇ ਕੋਲੇ 10 ਨੂੰ 6 ਨਾਲ ਗੁਣਾ ਕਰੀ, 60 ਰਹਿ ਗਿਆ, ਤੇ 60 ਗੁਣਾ ਦੇਣੀ, ਬਰਾਬਰ ਤੋਂ ਦੂਜੇ ਪਾਸੇ ਜਾ ਕੇ 80 ਦੇ 180 ਦੇ ਬਟੇ ਹੋ ਜਾਣਗੇ 60। 60 ਦੇ ਪਹਾੜੇ ਤੇ ਜਦੋਂ 180 ਨੂੰ ਵੰਡੋ ਕਰਾਂਗੇ, ਕਿੰਨਾ ਆ ਜਾਊਗਾ? ਭਾਗ ਕਰੇ ਤੋਂ 3। ਤਾਂ ਆਨਸਰ ਬਣ ਗਿਆ 3 ਸਾਲ। ਤਾਂ ਸਮਾਂ ਕਿੰਨਾ ਆ ਗਿਆ? 3 ਸਾਲ। ਇਸੇ ਤਰ੍ਹਾਂ ਹੀ ਬੱਚੇ, ਹੁਣ ਇਸ ਤੋਂ ਬਾਅਦ ਦੇ ਵਿੱਚ ਆਪਾਂ ਨੇ 1200 ਰੁਪਏ ਤੇ 4% ਸਾਲਾਨਾ 240 ਰੁਪਏ ਵਿਆਜ ਆਉਂਦਾ। ਵਿਆਜ ਵੀ ਦਿੱਤਾ, ਮੂਲਧਨ ਵੀ ਦਿੱਤਾ, ਸਮਾਂ ਵੀ ਦਿੱਤਾ। ਹੁਣ ਦਰ ਕੱਢਣੀ ਆ। ਜਦੋਂ ਦਰ ਕੱਢਣੀ ਆ, ਫੇਰ ਸੇਮ ਤਰੀਕਾ। ਸਭ ਤੋਂ ਪਹਿਲਾਂ ਜਿੰਨੀ ਤੁਹਾਨੂੰ ਸਟੇਟਮੈਂਟ ਦਿੱਤੀ ਆ, 1200 ਰੁਪਿਆ ਮੂਲਧਨ, ਉਸ ਤੋਂ ਬਾਅਦ ਦਰ ਦਿੱਤੀ ਨਹੀਂ, ਦਰ ਦੀ ਥਾਂ ਤੇ ਦਰ ਲਿਖ ਲਓ। ਸਮਾਂ ਕਿੰਨਾ ਦਿੱਤਾ ਹੋਇਆ 1200 ਚ? 4 ਸਾਲ, ਤੇ ਬਟੇ 100 ਬਰਾਬਰ ਵਿਆਜ। ਵਿਆਜ ਜਿੰਨਾ ਦਿੱਤਾ ਉਹਨੂੰ ਬਰਾਬਰ ਲਿਖ ਲਓ, 240 ਰੁਪਏ ਬਰਾਬਰ ਲਿਖ ਲਓ। ਹੁਣ ਆਹ ਮਗਰਲੀਆਂ ਦੋ ਜ਼ੀਰੋਆਂ 12 ਦੀਆਂ ਦੋ ਜ਼ੀਰੋਆਂ ਨਾਲ ਕੈਂਸਲ ਹੋ ਗਈਆਂ। ਉੱਪਰ ਇੱਕ 12 ਰਹੀ, ਇੱਕ 4 ਰਹਿ ਗਈ। 12 ਤੇ 4 ਦੀ ਆਪਸ ਵਿੱਚ ਗੁਣਾ ਕਰਕੇ 12 ਚੌਕਾ 48, ਤਾਂ ਇੱਧਰ ਇਕੱਲਾ ਦਰ ਰਹਿ ਜਾਊਗਾ, ਇੱਧਰ 240 ਦੇ ਬਟੇ ਵਗ ਜਾਣਗੇ 48। 48 ਇੱਧਰ ਬਟੇ ਵਗ ਗਏ 48 ਦੀ ਪਹਾੜੇ ਤੇ ਇਹਨੂੰ ਜਦੋਂ ਭਾਗ ਕਰ ਦਿਓ, ਫਿਰ ਜਦੋਂ 48 ਨੂੰ ਇਹ ਤੇ ਭਾਗ ਕਰੋਗੇ, ਜੇ ਮਤਲਬ ਤੁਸੀਂ 24 ਨੂੰ ਕਰਦੇ, 48 ਨੂੰ 5 ਨਾਲ ਗੁਣਾ ਕਰੀ ਜੇ, 8 5 40 ਸਲੇ 4 5 20 ਤੇ 4 24, 48 ਪੰਜਾ ਕਿੰਨੇ ਹੁੰਦੇ ਨੇ? 240 ਹੁੰਦੇ ਨੇ। ਤਾਂ 5% ਤੁਹਾਡਾ ਆਨਸਰ ਆ ਗਿਆ। ਹੁਣ ਬੱਚੇ ਛੇਵਾਂ ਸਵਾਲ।
ਛੇਵੇਂ ਸਵਾਲ 'ਚ ਦੇਖੋ ਕੀ ਲਿਖਿਆ ਆਪਾਂ ਨੂੰ, 800 ਰੁਪਏ ਤੇ 3 ਸਾਲਾਂ ਵਿੱਚ 96 ਰੁਪਏ ਵਿਆਜ ਬਣਦਾ, ਇਹ 'ਚ ਵੀ ਦਰ ਕੱਢਣੀ ਆ। ਕਿੰਨੇ ਪੈਸੇ ਬਣਦੇ ਆ? 800, ਦਰ ਕੱਢਣੀ ਆ, ਦਰ ਨੂੰ ਇਦਾਂ ਹੀ ਲਿਖ ਦਾਂਗੇ। ਸਮਾਂ ਕਿੰਨਾ ਦਿੱਤਾ ਹੈ? ਸਮਾਂ ਦਿੱਤਾ ਬੱਚੇ 3 ਸਾਲ, ਤਾਂ ਬਟੇ 100 ਬਰਾਬਰ ਵਿਆਜ ਕਿੰਨਾ? 96। ਹੁਣ ਦੇਖੋ ਆ ਦੋ ਜ਼ੀਰੋਆਂ ਦੋ ਜ਼ੀਰੋਆਂ ਨਾਲ ਕੈਂਸਲ ਹੋ ਗਈਆਂ ਤੇ ਜਿਹੜੇ 8 ਤੇ 3 ਨੇ ਆਪਸ ਵਿੱਚ ਗੁਣਾ, 8 ਤੀਆ 24, ਤਾਂ 24 ਬਰਾਬਰ ਤੋਂ ਦੂਜੇ ਪਾਸੇ ਜਾ ਕੇ 96 ਦੇ ਬਟੇ ਹੋ ਜਾਣਗੇ। ਤਾਂ 24 ਦਾ ਪਹਾੜਾ ਜਦੋਂ 96 ਤੱਕ ਪੜੋਗੇ, 24 ਚੌਕ 96, ਤਾਂ ਆਨਸਰ ਕਿੰਨਾ ਆ ਗਿਆ? 4% ਆ ਗਿਆ। ਇਸ ਤਰ੍ਹਾਂ ਬੱਚੇ ਤੁਸੀਂ ਜਿਹੜਾ ਇਹ ਛੇਵਾਂ ਸਵਾਲ ਵੀ ਦਰ ਕੱਢ ਲਈ। ਹੁਣ ਸੱਤਵਾਂ ਦੇਖੋ, 3 ਸਾਲਾਂ ਵਿੱਚ 180 ਰੁਪਏ ਵਿਆਜ ਵੀ ਦੇਤਾ, ਦਰ ਵੀ ਦੇਤੀ, ਮੂਲਧਨ ਕੱਢਣਾ। ਤਾਂ ਬੱਚੇ ਮੂਲਧਨ ਦੀ ਜਗ੍ਹਾ ਤੇ ਤੁਸੀਂ ਮੂਲਧਨ ਹੀ ਲਿਖ ਦਿਓ। ਸੱਤਵਾਂ ਸਵਾਲ ਆ, ਇਦਾਂ ਮੂਲਧਨ ਲਿਖ ਦਿਓ ਇਦਾਂ ਹੀ। ਉਸ ਤੋਂ ਬਾਅਦ ਦਰ ਕਿੰਨੀ ਦਿੱਤੀ ਆ ਉਹ ਭਰ ਦਿਓ, ਸਮਾਂ ਕਿੰਨਾ ਦਿੱਤਾ ਉਹ ਵੀ ਭਰ ਦਿਓ, ਬਟੇ 100 ਤੇ ਵਿਆਜ ਕਿੰਨਾ ਦਿੱਤਾ ਉਹ ਬਰਾਬਰ ਲਾ ਦਿਓ। ਹੁਣ ਦੇਖੋ ਬੱਚੇ, ਆਹ 100 ਇਹਨਾਂ ਦੇ ਨਾਲ ਕੈਂਸਲ ਨਹੀਂ ਹੁੰਦੀ, ਤਾਂ ਤੁਸੀਂ ਕੀ ਕਰੋ, ਇੱਧਰ ਤਾਂ ਇਕੱਲਾ ਮੂਲਧਨ ਹੀ ਰੱਖ ਲਓ ਬਰਾਬਰ ਤੋਂ, ਦੂਜੇ ਪਾਸੇ 180 ਤਾਂ ਪਹਿਲਾਂ ਹੀ ਹੈਗੇ ਸੀ, ਆਹ ਜਿਹੜੇ 100 ਬਟੇ ਸੀ ਇਹ ਤਾਂ ਹੋ ਜਾਣਗੇ ਗੁਣਾ, ਆਹ ਜਿਹੜੇ ਉੱਪਰ ਗੁਣਾ ਨੇ ਬਟੇ ਹੋ ਜਾਣਗੇ, 6 ਤੀਏ 18, ਇਹ ਬਟੇ ਆ ਜਾਣਗੇ। ਤਾਂ ਹੁਣ ਉੱਪਰਲੇ ਜਦੋਂ ਤੁਸੀਂ ਗੁਣਾ ਕਰੋਗੇ ਇਹ ਬਣ ਜੂ 18,000 ਉੱਪਰਲਾ, ਬਟੇ ਆ ਗਿਆ 18। ਹੁਣ 18 ਦੇ ਪਹਾੜੇ ਤੇ ਜਦੋਂ 18,000 ਨੂੰ ਭਾਗ ਕਰੋਗੇ ਤਾਂ ਭਾਗ ਕਰਕੇ ਕਿੰਨਾ ਆਨਸਰ ਆ ਜੂ? 1000 ਰੁਪਏ। ਤੇ ਇਹ ਆਪਣਾ ਮੂਲਧਨ ਆ ਗਿਆ। ਠੀਕ ਹੈ ਬੱਚੇ, ਇਸ ਤਰ੍ਹਾਂ ਹੀ 7 ਸਵਾਲ ਤੁਹਾਨੂੰ ਮੈਂ ਸਮਝਾ ਦਿੱਤੇ ਨੇ, I hope ਤੁਹਾਨੂੰ ਇਹ ਸਮਝ ਆ ਗਏ ਹੋਣਗੇ। ਤੇ ਇਸ ਤੋਂ ਬਾਅਦ ਮੈਂ ਹੁਣ ਤੁਹਾਨੂੰ ਨਾ ਇੱਕ ਐਕਸਰਸਾਈਜ਼ ਦਿੰਨੀ ਆ, ਤੁਸੀਂ ਪਹਿਲਾਂ ਐਕਸਰਸਾਈਜ਼ ਨੂੰ ਸੋਲਵ ਕਰਨਾ, then ਫਿਰ ਆਪਾਂ ਉਹਨਾਂ ਦੇ ਆਨਸਰ ਮੈਚ ਕਰਾਂਗੇ। ਹਾਂਜੀ ਬੱਚੇ, ਐਕਸਰਸਾਈਜ਼ ਹੈ ਤੁਹਾਡੇ ਕੋਲ, ਇਹਨੂੰ ਸੋਲਵ ਕਰ ਲਓ। ਹਾਂਜੀ, ਆਨਸਰ ਮੈਚ ਕਰਨ ਦੀ ਵਾਰੀ ਆ ਗਈ ਹੈ। ਪਹਿਲਾ ਸਵਾਲ ਦੇਖੋ, 750 ਰੁਪਏ ਤੇ 4 ਸਾਲ ਲਈ 8% ਦਾ ਵਿਆਜ ਕੱਢਣਾ ਪਹਿਲੇ 'ਚ। ਤਾਂ ਵਿਆਜ ਕੱਢਣਾ ਸਭ ਤੋਂ ਪਹਿਲਾਂ ਮੂਲਧਨ ਗੁਣਾ ਦਰ ਗੁਣਾ ਸਮਾਂ ਬਟੇ 100। ਹੁਣ ਜੇ ਦੇਖਿਆ ਜਾਵੇ 100 ਦੀ ਤਾਂ ਇੱਕ ਜ਼ੀਰੋ ਹੀ, 50 ਵਾਲੀ ਜ਼ੀਰੋ ਦੇ ਨਾਲ ਇੱਕ ਜ਼ੀਰੋ ਕੈਂਸਲ ਹੋਈ, ਬਟੇ 10 ਰਹਿ ਗਏ। ਹੁਣ ਉੱਪਰਲੇ ਦੀ ਗੁਣਾ ਕਰਕੇ 10 ਨਾਲ ਬਾਅਦ ਚ ਭਾਗ ਕਰ ਦਿਓ। ਜਦੋਂ 75 ਦੀ 4 ਨਾਲ ਗੁਣਾ ਕਰਾਂਗੇ ਤਾਂ ਇਹ ਬਣ ਜੂਗਾ 300 ਬਣ ਜੂਗਾ, ਤੇ 300 ਦੀ ਕਰਨੀ 8 ਨਾਲ, 8 ਦੀ 2400 ਬਣ ਗਿਆ ਇਹਨਾਂ ਦੀ ਗੁਣਾ ਕਰੀ, ਤਾਂ ਬਟੇ 10 ਨੇ, ਤਾਂ 0 ਨਾਲ ਲਾਸਟ 0 ਕੱਟ ਗਈ, ਕਿੰਨਾ ਆਨਸਰ ਰਹਿ ਗਿਆ? 240 ਰੁਪਏ। ਕੀ ਆ ਗਿਆ ਆਪਣੇ ਕੋਲੇ? ਵਿਆਜ ਆ ਗਿਆ ਕੈਂਸਲ ਕਰਕੇ। ਇਹ ਪਹਿਲਾ ਸਵਾਲ ਸੀ। ਹਾਂਜੀ ਬੱਚੇ, ਦੂਜਾ ਸਵਾਲ, ਦੂਜੇ ਸਵਾਲ 'ਚ 900, ਇਹ 'ਚ ਵੀ ਵਿਆਜ ਪਤਾ ਕਰਨਾ, 900 ਹੈਗਾ ਮੂਲਧਨ ਗੁਣਾ ਦਰ ਗੁਣਾ ਸਮਾਂ ਬਟੇ 100। ਹੁਣ ਦੇਖੋ ਇਹ ਲਾਸਟ ਦੋ ਜ਼ੀਰੋਆਂ ਨਾਲ ਦੋ ਜ਼ੀਰੋਆਂ ਕੈਂਸਲ ਹੋ ਜਾਣਗੀਆਂ, ਆਪਣੇ ਕੋਲੇ ਆਹੀ ਅੱਖਰ ਰਹਿ ਗਏ। 6 5 30 ਨੂੰ ਜਦੋਂ 9 ਨਾਲ ਗੁਣਾ ਕਰਾਂਗੇ, 9 ਤੇ 27 ਹੁੰਦੇ ਨੇ 270 ਰੁਪਏ, ਤਿੰਨਾਂ ਦੀ ਆਪਸ ਵਿੱਚ ਗੁਣਾ ਕਰਤੀ, 270 ਰੁਪਏ ਕੀ ਆ ਗਿਆ? ਵਿਆਜ ਆ ਗਿਆ। ਹਾਂਜੀ ਬੱਚੇ, ਹੁਣ ਤੀਸਰਾ ਸਵਾਲ ਦੇਖੋ। ਤੀਸਰੇ ਸਵਾਲ ਦੇ ਵਿੱਚ ਆਪਾਂ ਨੇ ਕੁੱਲ ਰਕਮ ਕੱਢਣੀ ਆ ਵਿਆਜ ਸਮੇਤ, ਮਤਲਬ ਪਹਿਲਾਂ ਵਿਆਜ ਕੱਢੋ, ਮੂਲਧਨ ਲਿਖ ਲਓ, ਗੁਣਾ ਦਰ ਗੁਣਾ ਸਮਾਂ ਬਟੇ 100। ਜਦੋਂ ਕੁੱਲ ਰਕਮ ਕੱਢਣੀ ਆ, ਉਦੋਂ ਵੀ ਪਹਿਲਾਂ ਵਿਆਜ ਹੀ ਕੱਢਣਾ। ਦੋ ਜ਼ੀਰੋਆਂ ਨਾਲ ਦੋ ਜ਼ੀਰੋਆਂ ਕੈਂਸਲ ਹੋ ਗਈਆਂ, ਬਾਕੀਆਂ ਦੀ ਆਪਾਂ ਗੁਣਾ ਕਰ ਰਹੇ ਹਾਂ। 6 ਚੌਕਾ 24 ਦੂਣਾ 48, 480 ਰੁਪਏ ਵਿਆਜ ਆ ਗਿਆ। ਤੇ ਜਦੋਂ ਕਹਿ ਦੇਣ ਕੁੱਲ ਰਕਮ, ਤਾਂ ਕੁੱਲ ਰਕਮ ਕੀ ਹੁੰਦਾ ਹੈ? ਇਹ ਹੁੰਦੀ ਹੈ ਮੂਲਧਨ, ਜਿੰਨਾ ਤੁਹਾਨੂੰ ਮੂਲਧਨ ਦਿੱਤਾ ਉਹਦੇ ਵਿੱਚ ਵਿਆਜ ਜੋੜ ਦਿਓ। ਮੂਲਧਨ 'ਚ ਜਦੋਂ ਵਿਆਜ ਜੋੜਿਆ ਤਾਂ ਟੋਟਲ ਕਿੰਨੇ ਦੇਣੇ ਪੈਣਗੇ? 2480 ਰੁਪਏ ਆਪਾਂ ਨੂੰ ਦੇਣੇ ਪੈਣਗੇ ਇੰਨੇ ਸਾਲਾਂ ਬਾਅਦ, 4 ਸਾਲਾਂ ਬਾਅਦ। ਤੇ ਇਸ ਤਰ੍ਹਾਂ ਕੁੱਲ ਰਕਮ ਕੱਢੀ ਜਾਂਦੀ ਹੈ। ਉਸ ਤੋਂ ਬਾਅਦ ਚੌਥਾ ਸਵਾਲ ਵਿੱਚ ਇਹਦੇ 'ਚ ਸਮਾਂ ਪਤਾ ਕਰਨਾ। ਤੇ ਜਦੋਂ ਸਮਾਂ ਪਤਾ ਕਰਨਾ, ਮੂਲਧਨ 800 ਦਿੱਤਾ, ਦਰ ਕਿੰਨੀ ਦਿੱਤੀ ਆ? 12। ਸਮਾਂ ਪਤਾ ਕਰਨਾ, ਸਮੇਂ ਦੀ ਥਾਂ ਤੇ ਸਮਾਂ ਲਿਖਤਾ, ਬਟੇ 100 ਬਰਾਬਰ ਵਿਆਜ ਕਿੰਨਾ ਦਿੱਤਾ ਵਾ ਇਹਦੇ 'ਚ? ਚੌਥੇ ਸਵਾਲ 'ਚ ਵਿਆਜ 192 ਆ, ਤਾਂ ਬਰਾਬਰ ਵਿਆਜ ਲਿਖਤਾ। ਤਾਂ ਹੁਣ ਆਪਾਂ ਇਹਨੂੰ ਸੋਲਵ ਕਰਦੇ ਹਾਂ। ਲਾਸਟ ਦੋ ਜ਼ੀਰੋਆਂ ਦੋ ਜ਼ੀਰੋਆਂ ਨਾਲ ਕੈਂਸਲ ਹੋ ਗਈਆਂ। ਇੱਧਰ ਆਪਣੇ ਕੋਲੇ 12 ਤੇ 8 ਬਚੇ। ਇਹ ਦੂਜੇ ਪਾਸੇ ਜਾ ਕੇ ਬਰਾਬਰ ਤੋਂ ਬਟੇ ਹੋ ਜਾਣਗੇ। 12 8 ਕਿੰਨੇ ਹੁੰਦੇ ਨੇ? 96। ਇਹ 96 ਦੂਜੇ ਪਾਸੇ ਜਾ ਕੇ ਬਟੇ ਹੋ ਗਏ। ਜਦੋਂ 96 ਦਾ ਟੇਬਲ ਲਿਖ ਕੇ ਇਹਨਾਂ ਨੂੰ ਕੈਂਸਲ ਕਰਿਆ, 96 ਤੇ ਭਾਗ ਕਰਿਆ ਤਾਂ 2 ਆਨਸਰ ਆ ਗਿਆ। ਤਾਂ ਸਮਾਂ ਕਿੰਨਾ ਆ ਗਿਆ? 2 ਸਾਲ। ਹੁਣ ਬੱਚੇ ਪੰਜਵੇਂ ਸਵਾਲ ਦੇ ਵਿੱਚ ਵੀ ਕੀ ਆ, ਤੁਸੀਂ ਸਮਾਂ ਪਤਾ ਕਰਨਾ। ਮੂਲਧਨ ਕਿੰਨਾ ਦਿੱਤਾ? 600 ਰੁਪਏ ਪੰਜਵੇਂ 'ਚ, ਦਰ 5, ਸਮਾਂ ਪਤਾ ਨਹੀਂ ਆ, ਬਟੇ 100 ਲਾ ਲਾਂਗੇ ਤੇ ਵਿਆਜ ਕਿੰਨਾ ਦਿੱਤਾ ਹੋਇਆ? 150 ਰੁਪਏ। ਦੋ ਜ਼ੀਰੋਆਂ ਨਾਲ ਆ ਦੋ ਜ਼ੀਰੋਆਂ ਕੈਂਸਲ ਹੋ ਗਈਆਂ, 6 5 ਆ 30, 6 ਤੇ 5 ਦੀ ਗੁਣਾ ਹੋ ਗਈ 30, ਤੇ ਬਰਾਬਰ ਤੋਂ ਦੂਜੇ ਪਾਸੇ ਆ ਕੇ 150 ਦੇ ਬਟੇ ਲੱਗ ਜਾਣਗੇ 30, 0 ਨਾਲ 0 ਕੈਂਸਲ ਹੋ ਗਈ, 3 5 15, ਤਾਂ 5 ਸਾਲ ਆਪਣਾ ਆਨਸਰ ਆ ਗਿਆ। ਇਸ ਤੋਂ ਬਾਅਦ ਬੱਚੇ ਛੇਵਾਂ ਸਵਾਲ ਦੇਖੋ। ਛੇਵੇਂ ਸਵਾਲ ਦੇ ਵਿੱਚ ਮੂਲਧਨ 200 ਰੁਪਏ ਦਿੱਤਾ, ਸਮਾਂ ਦਰ ਦਿੱਤੀ ਨਹੀਂ ਆ, ਸਮਾਂ ਕਿੰਨਾ ਦਿੱਤਾ? 3 ਸਾਲ, ਬਟੇ 100 ਬਰਾਬਰ
ਵਿਆਜ ਕਿੰਨਾ ਦਿੱਤਾ? 360 ਰੁਪਏ। ਹੁਣ ਆਹ 200 ਵਾਲੀਆਂ ਦੋ ਜ਼ੀਰੋਆਂ ਨਾਲੇ 100 ਦੀਆਂ ਜ਼ੀਰੋਆਂ ਕੱਟ ਗਈਆਂ, ਉੱਪਰ 3 ਦੂਣੀ 6 ਰਹਿ ਗਏ ਆਪਣੇ ਕੋਲੇ, 3 ਦੂਆ 6 ਹੁੰਦੇ ਨੇ ਤੇ 6 ਦੂਜੇ ਪਾਸੇ ਜਾ ਕੇ ਬਟੇ ਲੱਗ ਜਾਣਗੇ। ਕੈਂਸਲ ਕਰਕੇ ਕਿੰਨਾ ਆ ਗਿਆ? ਸੌਰੀ, 60 ਦੇ ਨਾਲ ਇਹ 3 ਦੂਣੀ 6, 3, ਵਿਆਜ ਕਿੰਨਾ ਲਿਖਿਆ ਸੀ? 360 ਰੁਪਏ ਸੀ, ਇਹ 2000 ਸੀ ਬੱਚੇ, 60 ਨਾਲ ਡਿਵਾਈਡ ਕਰਨਾ ਸੀ ਆਪਾਂ ਨੇ, ਤਾਂ ਆਨਸਰ ਕਿੰਨਾ ਆ ਗਿਆ ਆਪਣੇ ਕੋਲੇ? 6% ਆ ਗਿਆ। ਠੀਕ ਹੈ, 2000 ਦੇ ਨਾਲ ਦੋ ਜ਼ੀਰੋਆਂ ਕੈਂਸਲ ਹੋ ਗਈਆਂ ਸੀਗੀਆਂ, 20 ਬਚ ਗਏ ਸੀ, 20 ਤੀਆ ਕਿੰਨੇ ਹੁੰਦੇ ਨੇ? 60, ਤਾਂ 360 ਦੇ ਬਟੇ ਇੱਧਰ 60 ਆ ਜਾਣਗੇ, 6 ਨਹੀਂ ਆਉਣੇ, 60 ਆਉਣਗੇ। ਤਾਂ ਜਦੋਂ ਕੈਂਸਲ ਕਰਾਂਗੇ 6% ਆ ਜਾਊਗਾ। ਹਾਂਜੀ ਬੱਚੇ, 7th ਸਮ। 7th ਸਮ ਦੇ ਵਿੱਚ ਜੇ ਦੇਖਿਆ ਜਾਵੇ ਕੀ ਲਿਖਿਆ ਆਪਾਂ ਨੂੰ? 2 ਸਾਲਾਂ ਵਿੱਚ 100 ਰੁਪਏ ਵਿਆਜ ਆਉਂਦਾ ਹੈ, ਦਰ ਦਿੱਤੀ ਆ, ਮੂਲਧਨ ਪਤਾ ਕਰਨਾ। ਤਾਂ ਮੂਲਧਨ ਦੀ ਪਲੇਸ ਤੇ ਤੁਸੀਂ ਮੂਲਧਨ ਲਿਖ ਦਿਓ, ਗੁਣਾ ਦਰ, ਦਰ ਆਪਾਂ ਨੂੰ 5% ਆ, ਸਮਾਂ ਕਿੰਨਾ? 2 ਸਾਲ, ਬਟੇ 100 ਬਰਾਬਰ ਵਿਆਜ ਵੀ ਕਿੰਨਾ ਗਾ? 100 ਰੁਪਏ ਦਿੱਤਾ ਵਿਆਜ ਵੀ।
ਹਾਂਜੀ ਬੱਚੇ, ਦੇਖੋ ਇਹ ਕੈਂਸਲ ਨਹੀਂ ਹੁੰਦੇ ਤਾਂ ਮੂਲਧਨ ਇੱਧਰ ਹੀ ਰਹਿ ਜਾਊਗਾ। ਬਰਾਬਰ ਤੋਂ ਬਾਅਦ 100 ਆਪਣੇ ਕੋਲੇ ਜਿਹੜਾ ਵਿਆਜ ਸੀ ਤਾਂ ਹੀ ਰਹੂ, ਜਿਹੜਾ ਬਟੇ 100 ਸੀ ਇਹ ਜਾ ਕੇ ਗੁਣਾ ਹੋ ਜਾਊਗਾ ਬਰਾਬਰ ਤੋਂ ਦੂਜੇ ਪਾਸੇ, ਕਿਉਂਕਿ ਬਟੇ ਸੀ, ਤੇ ਜਿਹੜਾ ਉੱਪਰ ਗੁਣਾ 'ਚ ਚੀਜ਼ ਸੀਗੀ ਉਹ ਹੇਠਾਂ ਗਈ, 5 ਦੂਣੀ 10, ਇਹ ਬਟੇ ਲੱਗ ਜਾਣਗੇ 10। ਤਾਂ ਇੱਕ 10 ਦੀ 0 ਇੱਕ 100 ਦੇ ਨਾਲ ਕੱਟੀ ਗਈ, ਇੱਕ 0 ਆ ਰਹਿ ਗਈ, 100 ਨੂੰ ਜਦੋਂ 10 ਨਾਲ ਗੁਣਾ ਕਰਿਆ ਤਾਂ ਮੂਲਧਨ ਕਿੰਨਾ ਆ ਗਿਆ ਬੱਚੇ? 1000 ਰੁਪਏ ਆ ਗਿਆ। ਇਹਦਾ ਮੂਲਧਨ ਨਿਕਲਿਆ। ਹੁਣ ਅੱਠਵੇਂ ਸਵਾਲ ਦੇ ਵਿੱਚ ਆਪਾਂ ਨੂੰ ਕੀ ਦੇ ਰੱਖਿਆ ਗਾ? ਮੂਲਧਨ ਦਿੱਤਾ ਹੋਇਆ ਹੈ 1000, ਦਰ ਦਿੱਤੀ ਆ 10, ਤੇ ਕਿਹਾ ਕੀ ਹੈ ਆਪਾਂ ਨੂੰ? ਕਹਿੰਦੇ ਕਿੰਨੇ ਸਾਲਾਂ ਬਾਅਦ, ਸਮਾਂ ਕੱਢਣਾ ਹੈ ਬਟੇ 100। ਪਰ ਤੁਸੀਂ ਹੁਣ ਸੋਚੋ, ਬਰਾਬਰ ਤੁਹਾਨੂੰ ਵਿਆਜ ਪਤਾ ਹੋਊ ਫੇਰ ਹੀ ਕੱਢੋਗੇ, ਪਰ ਇਹਨਾਂ ਨੇ ਕੀ ਲਿਖਤਾ? ਰਕਮ ਦੁੱਗਣੀ ਹੋ ਜੂਗੀ। ਦੁੱਗਣੀ ਮਤਲਬ ਜੇ 1000 ਰੁਪਇਆ ਦਿੱਤਾ ਸੀ ਤਾਂ ਉਹਦਾ ਦੁੱਗਣਾ ਕਿੰਨਾ ਹੋ ਗਿਆ? 2000 ਹੋ ਗਿਆ। ਸੋ 2000 ਰੁਪਇਆ ਮਿਲੂ ਉਹਨਾਂ ਨੂੰ ਕੁੱਲ। ਤਾਂ ਜੇ ਉਹਨਾਂ ਨੂੰ 2000 ਰੁਪਇਆ ਮਿਲੂ, 1000 ਤਾਂ ਉਹਨਾਂ ਨੇ ਦਿੱਤਾ ਹੀ ਸੀ, ਤਾਂ ਵਿਆਜ ਕਿੰਨਾ ਹੋ ਗਿਆ? ਜਦੋਂ 2000 ਚੋਂ 1000 ਕੱਢਾਂਗੇ, 1000 ਹੀ ਵਿਆਜ ਹੋ ਗਿਆ। ਫਿਰ ਵਿਆਜ ਕਿੰਨਾ ਗਾ? ਇੱਧਰ ਆਪਾਂ 1000 ਲਾ ਲਾਂਗੇ। ਤਾਂ ਹੁਣ ਦੇਖੋ ਆਹ ਦੋ ਜ਼ੀਰੋਆਂ ਦੋ ਜ਼ੀਰੋਆਂ ਨਾਲ ਕੈਂਸਲ ਹੋ ਗਈਆਂ, ਉੱਪਰ 10 ਨੂੰ 10 ਨੂੰ ਗੁਣਾ ਕਰੀ 100, 100 ਦੂਜੇ ਪਾਸੇ ਜਾ ਕੇ 1000 ਦੇ ਬਟੇ ਲੱਗ ਜੂਗਾ। ਜਦੋਂ 1000 ਦੇ ਬਟੇ ਲੱਗ ਜੂ, 100 ਦੋ ਜ਼ੀਰੋਆਂ ਨਾਲ ਦੋ ਜ਼ੀਰੋਆਂ ਕਿੰਨੇ ਪਰਸੈਂਟ ਆ ਗਿਆ? 10। 10 ਸਾਲ ਆ ਗਏ। 10 ਸਾਲਾਂ ਬਾਅਦ ਰਾਸ਼ੀ ਕੀ ਹੋ ਜੂ? ਦੁੱਗਣੀ ਹੋ ਜੂਗੀ। ਜਦੋਂ ਵੀ ਤੁਹਾਨੂੰ ਦੁੱਗਣੀ ਰਾਸ਼ੀ ਲਿਖਿਆ, ਤਿੱਗਣੀ ਲਿਖਿਆ, ਮਤਲਬ ਉਹਦਾ ਜਿਹੜਾ ਮੂਲਧਨ ਹੁੰਦਾ ਉਹਨੂੰ ਨਾਲ ਗੁਣਾ ਕਰਕੇ ਬਾਅਦ ਚ ਘਟਾ ਦਿਆ ਕਰੋ। ਜਿਵੇਂ ਇੱਥੇ ਦੁੱਗਣੀ ਕਿਹਾ ਸੀ, ਮੈਨੂੰ 2 ਨਾਲ ਗੁਣਾ ਕਰਤੀ, 2000 ਹੋ ਗਿਆ। 2000 ਦੇ ਵਿੱਚੋਂ 1000 ਘਟਾਇਆ ਤਾਂ 1000 ਵਿਆਜ ਆ ਗਿਆ। ਤਾਂ ਇਦਾਂ ਵਿਆਜ ਕੱਢ ਕੇ ਇੱਧਰ ਲਿਖ ਕੇ ਫਿਰ ਸਵਾਲ ਨੂੰ ਹੱਲ ਕਰ ਲਓ। ਹਾਂਜੀ ਬੱਚੇ, ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਸਧਾਰਨ ਵਿਆਜ ਵਾਲੇ ਜਿਹੜੇ ਸਵਾਲ ਨੇ ਉਹ ਸਾਰੇ ਚੰਗੀ ਤਰ੍ਹਾਂ ਸਮਝ ਆ ਗਏ ਨੇ। ਸਮਝ ਆ ਗਈ ਵੀਡੀਓ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰਨਾ ਨਾ ਭੁੱਲਣਾ। Thank you for watching my video.